ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਹੋ ਜਿਹੀ ਲੱਗਦੀ ਹੈ ਤੁਹਾਨੂੰ। ਆ ਦੇਖੋ ਜੀ, ਮੇਰੇ ਮਗਰ ਖੜੇ ਆ ਜਸਕਰਨ ਸਿੰਘ। ਮਿਲੋ ਜੀ ਜਸਕਰਨ ਨੂੰ।
ਹੈਲੋ।
ਮਿਲੋ ਸਾਡੀ ਰੂਹੀ ਨੂੰ। ਨਲਾਈ ਨਲਾਈ ਸੀ ਕੱਲ।
ਸਵੀਟੀ।
ਇੱਧਰ ਬੈਠਾ, ਇੱਧਰ ਬੈਠਾ ਸਹਿਜਪ੍ਰੀਤ ਸਿੰਘ, ਮਿਲੋ।
ਹੈਲੋ।
ਮੈਂ ਕਣੇ ਪਾਉ ਕੋਈ ਨਾ। ਹਾਂਜੀ,
ਹੁਣ ਤਾਂ ਮੈਂ ਕੁਝ ਵੀ ਨਹੀਂ ਕੀਤਾ। ਹੈਲੋ।
ਓਏ ਹਟ ਜਾ ਜਸਕਰਨ, ਹਟ। ਹਾਂਜੀ, ਆਪਾਂ ਬੈਠੇ ਹਾਂ ਇੱਥੇ ਥੱਲੇ ਡੰਗਰਾਂ ਦੇ ਕੋਲ ਤੇ ਆਪਾਂ ਨੇ ਹੁਣ ਅੱਜ ਤੂੜੀ ਵੀ ਅੰਦਰ ਪਾ ਲਈ, ਦੇਖ ਲਓ, ਕਣਕ ਵੀ ਆਪਾਂ ਨੇ ਢੋਲ ਪਾ ਲਈ ਹੈ ਨਾ।
ਦਿਖਾ।
ਰਹਿ ਗਈਆਂ ਹੁਣ ਪਾਥੀਆਂ, ਪਾਥੀਆਂ ਚੱਕਣੀਆਂ ਨੇ ਜੀ ਆਪਾਂ ਨੇ। ਮਸਾਂ ਟਾਈਮ ਕੱਢ ਕੇ ਆਏ ਆ। ਹਵਾ ਚੱਲ ਰਹੀ ਆ ਬਹੁਤ ਸੋਹਣੀ ਠੰਡੀ ਠੰਡੀ ਤੇ ਅੱਜ ਅੰਦਰ ਕਰਾਂਗੇ ਆਪਾਂ ਪਾਥੀਆਂ, ਪਾਥੀਆਂ ਲਾਵਾਂਗੇ ਸ਼ੈੱਡ ਦੇ ਥੱਲੇ। ਜਸਕਰਨ ਹੋਣੀ ਮੈਨੂੰ ਚੁਕਾਉਣਗੇ,
ਹੈਲੋ ਕਰ ਦੇ ਰੂਹੀ, ਹਟ ਜਾ, ਹੈਲੋ ਕਰ ਲਾ। ਹੈਲੋ।
ਸਹਿਜਪ੍ਰੀਤ ਚੁਕਾ ਦੂਗਾ ਸਾਨੂੰ। ਤੇ
ਹੈਲੋ। ਹੈਲੋ।
ਹਾਂਜੀ, ਜੇ ਵੀਡੀਓ ਪਸੰਦ ਆਈ ਤਾਂ ਜ਼ਰੂਰ ਲਾਈਕ ਕਰਕੇ ਜਾਇਓ, ਨਾਲ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਚਲੋ ਜੀ, ਚੱਲਦੇ ਆ ਪਾਥੀਆਂ ਕੋਲ ਨੂੰ, ਪਾਥੀਆਂ ਢੋਣੇ ਆ।
ਹਟ ਜਾ।
ਇਹਦਾ ਕੀ ਕਰੀ ਜਾਂਦੇ ਨੇ? ਹੈਂ, ਇਹ ਕੀ ਹੁੰਦਾ? ਲਾ ਲੈ। ਲਓ ਜੀ, ਆਪਾਂ ਆ ਗਏ ਇੱਧਰ ਪਾਥੀਆਂ ਕੋਲ। ਹਵਾ ਬਹੁਤ ਸੋਹਣੀ ਚੱਲਦੀ ਹੈ ਤੇ ਪਹਿਲਾਂ ਆਹ ਚੇੜ ਚੱਕ ਦਾਂਗੇ ਕਿਉਂਕਿ ਬੇਲਾਂ ਨੇ ਵੀ ਫੈਲਣਾ ਇੱਧਰ ਨੂੰ। ਭਰੀ ਚੱਲ ਫਟਾਫਟ, ਮਾਰ ਕੇ ਲਾ ਦੀ, ਉੱਥੇ ਤਾਂ ਲੱਗ ਜਾ।
ਨਾ ਨਾ, ਉਹ ਮੈਂ ਚੱਕ ਲੂੰਗਾ।
ਉਹ ਨਹੀਂ ਤੇ ਚੱਕ ਹੋਣਾ ਪਤਾ ਐਡਾ ਵੱਡਾ ਸਹਿ ਜਿਹੜੀ ਨਾ ਟੁੱਟੀ ਜਿਹੀ ਉਹ ਪਾਥੀ, ਉਹਨੂੰ ਸਾਈਡ ਤੇ ਕੱਢ ਦੀ।
ਚੱਕ ਲੂੰ ਨਾ। ਬਸ। ਬਸ ਮੰਮੀ ਨੂੰ ਮੈਂ ਚੱਕ
ਤੂੰ ਕਿੱਥੇ ਚੱਕ ਲੇਗਾ
ਲੈਣੀ ਆ। ਚਕਾਓ ਤਾਂ ਸਹੀ, ਮੈਂ ਚੱਕ ਲੈਣੀ ਹਲਕੇ।
ਐਡਾ ਵੱਡਾ?
ਚਕਾ ਲਓ ਯਾਰ, ਕੋਈ ਨਾ।
ਚੱਲ ਦੇਖ ਲੈ ਸਹਿ, ਚੱਕ ਲੈ, ਚੱਲ ਚੱਕ।
ਲੈ।
ਇਹ ਤਾਂ ਕਿੱਥੇ ਚੱਕ ਜੂ? ਲੈ ਚੱਕ।
ਚਕਾ ਲਓ।
ਰਾਹ 'ਚ ਗਿਰ ਜਾਏਗਾ, ਗਿਰ ਜਾਏਗਾ ਰਾਹ 'ਚ। ਉਹ ਮੁੰਡਿਆ ਆਵਾਂ, ਇਹ ਤਾਂ ਜਾਣਾ ਨਹੀਂ ਨਾਲੇ।
ਨਾ ਨਾ।
ਛੋਟੀ ਤਸਲੀ ਲੈ ਲੈ। ਆਹ ਕੀ ਪੰਗੇ ਲੈਂਦਾ। ਬਸ ਤਾਂ ਛੇਤੀ ਚਲੇ ਜਾਣੀਆਂ ਨੇ ਅੰਦਰ, ਥੋੜੀਆਂ ਨੇ, ਇੰਨੀਆਂ ਜ਼ਿਆਦਾ ਹੈ ਨਹੀਂ ਪਾਥੀਆਂ। ਹਾਂ ਸਹੀ, ਮਾਰ ਕੇ ਚਣ ਚਣ ਕੇ ਭਰ ਦੇ ਇਹਨਾਂ ਨੂੰ ਟੋਕਰੇ। ਇੱਕ ਵਾਟੇ ਤੋਂ ਲੱਗ ਜਾ।
ਜਾਂ ਖੜਨਗੇ, ਮਿੱਟੀ ਪੈਂਦੀ ਹੈ ਸਿਰ 'ਚ ਇਹਦੇ ਨਾਲ।
ਆ ਵੀ ਪਰ
ਭਰ ਦੇ ਉਹਨੂੰ, ਇਹ ਚਕਾ ਛੋਟਾ ਉੱਥੇ ਗਿਰ ਜੂਗਾ ਰਾਹ 'ਚ।
ਸਾਹਮਣਾ ਤਾਂ ਲੈ ਗਿਆ।
ਨਾ ਪੁੱਤ, ਮੈਂ ਲੈ ਜੂੰਗੀ ਮੇਰੇ, ਫਿਰ ਮੈਂ ਤੈਨੂੰ ਬੜਾ ਲਿਆ ਦਿੰਦੀ ਉੱਥੋਂ।
ਅੱਜ ਮਜ਼ਦੂਰੀ ਦੇ ਸਾਰੀ ਛੁੱਟੀ ਆ ਯਾਰ ਮਜ਼ਦੂਰਾਂ ਨੂੰ।
ਉਹ ਦੂਆ ਚੱਕ ਲਈ ਤਸਲਾ ਹਨਾ, ਫਿਰ ਨਾਲੇ ਕਦੇ ਇਹ ਲੈ ਕੇ ਕਦੇ ਦੂਆ ਲੈ ਗਏ। ਉਹ ਜਿਹਦੇ ਕੱਖ ਰੱਖਦੇ ਨੇ
ਆਹਾ ਮੰਮੀ।
ਵਿੱਚੇ ਪਾ ਦੇ, ਵਿੱਚੇ ਇਹਦੇ ਵਿੱਚੇ ਪਾਉਣੀ ਆ ਜਿਹੜੀ ਮਿੱਟੀ ਜਿਹੀ ਲੱਗੀ ਹੋਈ ਹੈ ਕਾਫੀ। ਹਾਂਜੀ, ਅੱਜ ਆ ਗਿਆ ਸਹਿਜਪ੍ਰੀਤ ਦਾ ਰਿਜ਼ਲਟ। ਸਹਿਜਪ੍ਰੀਤ ਹੋ ਗਿਆ ਪਾਸ, 9th class ਦੇ ਵਿੱਚ ਹੋ ਗਿਆ ਜੀ ਇਹ। ਵਧੀਆ ਨੰਬਰ ਲੈ ਕੇ ਪਾਸ ਹੋਇਆ। ਪਾਰਟੀ ਇਹਨਾਂ ਨੇ ਕਰ ਲਈ ਪਾਸ ਹੋਣ ਦੀ। ਤੇ ਅੱਜ ਸੀਗਾ ਲੇਬਰ ਡੇ ਹਨਾ, ਲੇਬਰ ਡੇ ਦੀ ਛੁੱਟੀ ਸੀਗੀ ਅੱਜ ਸਾਰਿਆਂ ਨੂੰ।
ਉਹ ਤਾਂ ਕਰੇਟ ਦੇਖ, ਕਰੇਟ ਦੇਖ।
ਤੁਹਾਨੂੰ ਸਾਰਿਆਂ ਨੂੰ ਲੇਬਰ ਡੇ ਦੀਆਂ ਮੁਬਾਰਕਾਂ ਜੀ।
ਲੱਗੀ ਹੋਈ ਆ ਹਨਾ। ਢਿੱਲੀ ਅੱਜ। ਇਹ ਮਜ਼ਦੂਰ ਅੱਜ ਤੁਹਾਨੂੰ ਛੁੱਟੀ ਨਹੀਂ ਦਿੱਤੀ ਇਹਨਾਂ ਨੇ।
ਕਰਨ ਬਾਲਾ ਨੇੜੇ ਨਾ ਸੱਟ ਉੱਥੇ ਰਾਜੇ।
ਕੀ ਮਾਰਿਆ?
ਨਾ ਸਾ
ਕੀ ਨਸਾ
ਅਸੂਲਾਂ ਦੇ ਖਿਲਾਫ ਅਸੂਲ ਨੇ ਇਹਦੇ।
ਉਹ ਕੀ ਮਤਲਬ?
ਆ ਜਾ ਆਪਾਂ ਮੈਂ ਚਕਾ
ਜਗਾ ਦੇ ਓਏ।
ਇਹਦੇ ਨੂੰ ਚਕਾ ਹੋਣਾ ਹੈਗਾ।
ਤੇ ਕੰਮ ਕਰ, ਜਵਾਕਾਂ ਤੋਂ ਕੰਮ ਕਰਾਉਂਦੇ ਵੀ ਨਹੀਂ ਪਾ ਸਕਦੇ ਹੈਗੇ।
ਜਸਕਰਨ, ਜਸਕਰਨ, ਉਹ ਨੇੜੇ ਨਾ ਸਿੱਟ ਪੁੱਤ, ਗਹਾਰੀ ਵੀ ਲਾਉਣੀ ਆਪਾਂ ਨੇ ਉੱਥੇ।
ਯਾਰ ਚੱਲ ਜਗਾ ਦੇ ਹੁਣ।
ਹਾਂ
ਮੈਂ ਲਿਪਣੀ ਵੀ ਹੈ ਕਹੀਂ ਰੱਖ ਲੈਣੀ।
ਨਾ ਨਾ ਇੱਦਾਂ
ਉਹ ਮੈਨੂੰ ਜਗਾ ਕੰਮ ਹੋਰ ਵੀ ਚੱਲ ਚੱਕੀ ਨਹੀਂ ਆਂਦੀ ਫਿਰ ਲੈ।
ਆ ਜਾ ਚਕਾ, ਮੈਂ ਪੱਠੇ ਚ ਪਾ ਦੂੰਗਾ।
ਪਿੱਛੇ ਨੂੰ ਕਰਕੇ ਚੁਕਾਉਂਦਾ ਥੋੜਾ। ਪੱਟ ਗਿਆ ਸੀ ਹੁਣ। ਤਾਂ ਚੱਕੋ ਉੱਠ ਜਾ।
ਤੇ ਲੈ ਕੇ ਜਾਣਾ ਰਿਕਸ਼ਾ ਤੇ।
ਲੈ ਕੇ ਆਏ ਕਿ ਇਹਦੇ ਮਾਂ ਪਿਆ
ਇਹਨੇ ਕਦੋਂ ਦੇਖ ਲਿਆ?
ਇਹਨੇ ਮੰਮੀ ਲੈਣ ਆਉਂਦੇ ਸੀ।
ਹੁਣ ਕਿਤੇ
ਕਿਉਂ ਸਹਿਜ ਨਹੀਂ ਲੈ ਕੇ ਆਉਂਦਾ
ਮੈਂ ਦੁਆ
ਹੈ? ਤੇ ਹੁਣ ਇੱਧਰਲੇ ਨੂੰ ਲੱਗੇ ਹੋਏ ਆ। ਬਸ ਹੁਣ ਤਾਂ ਇਹ ਵੀ ਗਈ।
ਜੋ ਡਰ ਗਿਆ ਉਹ ਮਰ ਗਿਆ।
ਬਸ ਗਿਰ ਨਾ ਜਾਣ ਹੁਣ। ਕਿਸੇ ਦਾ ਲਾਤੀ ਉਹਨਾਂ ਦੀ
ਇੱਕ ਨਾ ਵੀ ਬਸ
ਗਿਰਨਗੀਆਂ, ਤੇਰੇ ਮੂੰਹ ਤਾਂ ਵੱਜੂ ਜੇ ਗਿਰ ਗਈ, ਗਿਰ ਗਈ, ਗਿਰ ਗਈ। ਦੇਖਿਆ
ਉਹਨਾਂ ਨੇ ਇੱਕ ਦੇਖਿਆ ਉਹ ਬੜੀ ਛੇਤੀ ਮਰਦੀ।
ਕੈਨੇਡਾ ਹਨਾ ਇੱਥੇ ਆ ਟੁੱਟੇ ਜਿਹੇ ਟੋਟੇ ਤਾਂ ਇੱਥੇ ਸਿੱਟ ਦਿਆ ਕਰ, ਧੂਣੀ ਤੇ ਲੱਗ ਜਾਣਗੇ। ਖਲ ਭਿਉਣੀ ਆ ਲਾਈਨ 'ਚ ਹੀ ਚੱਕ ਕੇ ਖਲ ਭਿਉਂਦੀ ਆ, ਤੇਰਾ ਦਾ ਟਾਈਮ ਹੋ ਜਾਣਾ।
ਬਸ
ਆ ਲਾਈਨ ਚੱਕ ਦੀ। ਦੇਖੀ ਡੇਕਾਂ ਕਿੱਥੇ ਹੋ ਗਈਆਂ ਨਾਲੇ ਇੱਧਰ ਡੇਕਾਂ ਵੀ ਹੋ ਗਈਆਂ ਨੇ। ਆ
ਹੋ ਜਾਣਗੇ।
ਨਾਲ ਬੇਲ ਹੋ ਗਈ। ਓ ਹਾਏ ਸਹਿ ਐਤਕੀ ਲੋਟ ਨਹੀਂ ਪਾਈ ਤਾਂ ਪਾਥੀ। ਲਓ ਜੀ, ਆਪਣੀ ਇੱਧਰ ਜਿਹੜੀ ਚਿੱਟ ਲਾਈ ਤੀ ਇਹ ਵੀ ਅੰਦਰ ਚਲੇ ਗਈ, ਇੱਧਰਲੀ ਵੀ ਸਾਰੀ ਚਲੇ ਗਈ। ਤੇ ਹੁਣ ਹੋ ਗਿਆ ਜੀ ਧਾਰ ਦਾ ਟਾਈਮ, ਤੇ ਆ ਸਹਿਜਪ੍ਰੀਤ ਭਰ ਕੇ ਰੱਖ ਦੂਗਾ। ਇੱਥੇ ਤੋਂ ਇੱਥੇ ਤੱਕ ਰਹਿ ਗਈਆਂ ਹਾਲੇ ਪਾਥੀਆਂ, ਇਹ ਇੱਥੇ ਹੈਗੀਆਂ ਵੀ ਵੱਧ ਨੇ ਕਿਉਂਕਿ ਡਬਲ ਡਬਲ ਲਾਈਨਾਂ ਹੋਈਆਂ ਨੇ। ਹੁਣ ਆਪਾਂ ਚੱਲਦੇ ਹਾਂ ਅੰਦਰ। ਸਹਿਜਪ੍ਰੀਤ ਵੀ ਨਾਲ ਥੱਕ ਗਿਆ ਹੋਊਗਾ, ਪਾਣੀ ਪੀ ਲੂਗਾ ਜਦ ਮੈਂ ਧਾਰਾਂ ਵਗੈਰਾ ਚੋਲੂੰਗੀ। ਨਾਲੇ ਅੰਦਰ ਕਾਫੀ ਜਮ੍ਹਾਂ ਹੋ ਗਈਆਂ ਪਾਥੀਆਂ, ਫਿਰ ਮੈਂ ਧਾਰਾਂ ਚੋ ਕੇ ਉਦੋਂ ਬਾਅਦ ਉਹ ਲਾ ਦੂੰਗੀ। ਤੁਹਾਨੂੰ ਦਿਖਾਉਣਾ ਕਿੰਨੀਆਂ ਹੋ ਗਈਆਂ, ਉਸ ਤੋਂ ਬਾਅਦ ਸਿੱਟ ਲਾਂਗੇ ਜੇ ਟਾਈਮ ਬਚਿਆ।
हमारे पास असला नहीं तसला है।
ਮੈਂ ਧਾਰਾਂ ਚੋਣੀਆਂ ਹੁਣ ਤਾਂ।
ਪਹਿਲਾਂ ਮੈਂ ਬਾਤ ਕਰ ਦੇਖਾਂ।
ਦੇਖਦੇ ਜੇ ਟਾਈਮ ਹੈਗਾ ਫਿਰ ਕਰ।
ਬਟਨ ਹਮ ਪੇ ਤੇ ਪਤਾ ਰੰਗ ਲੈ।
ਲਓ ਜੀ, ਇੰਨੀਆਂ ਪਾਥੀਆਂ ਆ ਗਈਆਂ ਅੰਦਰ, ਇਹ ਭਰ ਗਿਆ। ਹੁਣ ਇਹ ਉੱਥੇ ਲਾਉਣੀਆਂ, ਚੇਟ ਲਾ ਦੂੰਗੀ ਮੈਂ, ਫਿਰ ਲਿਆਵਾਂਗੇ ਅੰਦਰ ਦੂਸਰੀਆਂ।
ਆਵੇ ਪਿਆ ਉਹ ਲਾਲ ਬਟਨ। ਮੰਮੀ, ਆਵੇ ਪਿਆ ਲਾਲ ਬਟਨ।
ਪਹਿਲਾਂ ਤਾਂ ਧਾਰਾਂ ਚੋ ਲਈਏ ਜੀ। ਹੁਣ ਆਪਾਂ ਨੇ ਧਾਰਾਂ ਵਗੈਰਾ ਚੋਤੀਆਂ, ਉਸ ਤੋਂ ਬਾਅਦ ਇਹ ਮੈਂ ਥੋੜ੍ਹੀਆਂ ਪਾਥੀਆਂ ਲਾ ਗਈ ਸੀਗੀ, ਉਹ ਚੜ੍ਹ ਗਈ ਉੱਪਰ, ਤੇ ਮੈਂ ਹੁਣ ਲੈ ਕੇ ਆਈ ਜਾ ਕੇ ਫੋਨ ਚੱਕ ਕੇ। ਤੇ ਇੱਥੇ ਆਪਾਂ ਹਿਲਾਉਂਦੇ ਆ ਬਹਾਰੀ ਜੀ, ਅੰਦਰ ਲਾ ਦਿੰਦੇ ਨੇ ਸਾਈਡ ਥੱਲੇ, ਮੀਂਹ ਤੋਂ ਬਚੀਆਂ ਰਹਿੰਦੀਆਂ ਨੇ ਪਾਥੀਆਂ।
ਆ ਕੀ ਆ ਇੱਥੋਂ ਵਧੀਆ ਕੀਤੀ ਨਹੀਂ ਉਹ।
ਹਲਾ ਨਾ, ਹਲਾ ਨਾ।
ਮੈਂ ਚੱਲਿਆ ਗਰਾਊਂਡ 'ਚ।
ਚੰਗਾ ਜਾ। ਤੇ ਦੇਖੋ ਜੀ, ਮੈਨੂੰ ਇੰਨੀਆਂ ਵਧੀਆ ਤਾਂ ਲਾਉਣੀਆਂ ਆਉਂਦੀਆਂ ਨਹੀਂ ਗੀਆਂ, ਜਿਹੋ ਜਿਹੀਆਂ ਆਉਂਦੀਆਂ ਨੇ ਉਹੋ ਜਿਹੀਆਂ ਲਾ ਦੇਣੀਆਂ ਨੇ ਆਪਾਂ ਨੇ। ਟੁੱਟੀਆਂ ਭੱਜੀਆਂ ਅੱਡ ਕੱਢ ਦੇਣੀਆਂ ਨੇ, ਸਾਬਤੀਆਂ ਸਾਬਤੀਆਂ ਲਾ ਦੇਣੀਆਂ।
ਮੰਮਾ ਮਰ ਗਏ ਬੋਲ ਤਾਂ।
ਮੁੜ ਕੇ ਖੋਲ ਦੇ, ਮੈਂ ਕੋਲ ਹੀ ਗੇਟ ਲਾ ਦੀ ਪਰ
ਗੇਟ ਦੋਨੇ ਲਾਉਣੇ ਆ ਗਏ ਬਸ।
ਦੋਏ ਲਾ ਦੇ, ਮਗਰਲਾ ਵੀ ਮੂਹਰਲਾ ਵੀ। ਸਾਈਡ ਦੀ ਆਪਾਂ ਨੂੰ ਇੰਨੀ ਮੌਜ ਆ ਇਹ, ਮਤਲਬ ਮੀਂਹ ਪਾਣੀ ਤੋਂ ਬਚ ਜਾਂਦੀ ਆਪਣੀ ਪਾਥੀ। ਜਿਹੜੀ ਟੁੱਟੀਆਂ ਉਹਨਾਂ ਨੇ ਸਾਈਡ ਤੇ ਕੱਢ ਦਾਂਗੇ, ਧੂਣੀ ਤੇ ਲੱਗ ਜਾਣਗੀਆਂ, ਲਾ ਦਾਂਗੇ।
ਆਇਆ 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 ਆਇਆ
ਟਾਈਮ ਹੁਣ 6:30 ਦਾ ਹੋ ਗਿਆ, ਧਾਰਾਂ ਚੋਂਦੇ ਨੂੰ ਟਾਈਮ ਲੱਗ ਗਿਆ।
ਆਇਆ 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 ਆਇਆ
ਬਸ ਜਿੰਨੀਆਂ ਕੁ ਲੱਗੀਆਂ ਅੱਜ ਲਾ ਦਾਂਗੇ, ਬਾਕੀ ਸਵੇਰੇ ਲਾਉਂਗੀ, ਕਿਉਂਕਿ ਹਲੇ ਆਪਣੇ ਇੱਥੇ ਜਗ੍ਹਾ ਕਰ ਲੈਣੀ ਆ, ਬਾਕੀ ਪਾਥੀਆਂ ਸਵੇਰੇ।
ਆਇਆ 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 ਆਇਆ।
ਝਿਣਕੇ ਜਿਹੀ ਲੱਗੀ ਹੋਈ ਪਾਥੀ ਖਾਸੀ ਜਗ੍ਹਾ 'ਚ ਆਏ, ਖਾਸੀਆਂ ਪਾਥੀਆਂ ਲੱਗ ਜਾਂਦੀਆਂ ਨੇ ਝਿਣਕੇ, ਜੇ ਝਿਣਕੇ ਲਾਉਣਾ ਹੋਣ। ਆਹ ਲੈ ਸਿਰੇ ਤੱਕ ਪੂਰੀ ਹੋ ਗਈ, ਹੁਣ ਥੱਲੇ ਫੇਰ ਵੀ ਧਰ ਲਾਂਗੇ ਆਪਾਂ। ਲਾਉਣੀਆਂ ਤਾਂ ਕੋਈ ਔਖੀਆਂ ਨਹੀਂ, ਬਸ ਏਦਾਂ ਧਰੀਆਂ ਜਾਣੀਆਂ ਨੇ।
ਪਹਿਲਾਂ ਮੈਨੂੰ ਨਹੀਂ ਆਉਂਦਾ ਹੁੰਦਾ ਸੀਗਾ ਗਹਾਰਾ ਜਿਹਾ ਲਾਉਣਾ ਇਹ, ਚਲੋ ਹੌਲੀ ਹੌਲੀ ਸਿੱਖ ਗਏ। ਇੱਦਾਂ ਹੀ ਹਰੇਕ ਸਾਲ ਲਾਉਂਦੇ ਲਾਉਂਦੇ। ਹਾਲੇ ਮੈਂ ਪਾਣੀ ਨਹੀਂ ਪਿਲਾਇਆ ਹੈਗਾ ਡੰਗਰਾਂ, ਧਾਰਾਂ ਧਾਰਾਂ ਪੀਂਦੀਆਂ ਨੇ। ਮੈਨੂੰ ਐਂ ਆ ਵੀ ਚੱਲ ਪਾਥੀਆਂ ਲੱਗ ਜਾਣ, ਇਕੱਠੀਆਂ ਜਿਹੀਆਂ ਹੋ ਜਾਣ। ਹਾਲੇ ਕੱਖ ਖਾਂਦੇ ਆ ਡੰਗਰ, ਜਾਂ ਸੰਨੀ ਵਗੈਰਾ ਖਾ ਲੈਣਗੇ ਜਿਹੜੇ ਪਾਏ ਹੋਏ ਦਾਣਾ, ਉਸ ਤੋਂ ਬਾਅਦ ਪਾਣੀ ਪਿਲਾ ਦਾਂਗੇ। ਸਹਿਜਪ੍ਰੀਤ ਹੁਣ ਨਹਾ ਧੋ ਕੇ ਆਪਦਾ ਪਾਪੇ ਨਾਲ ਆਟਾ ਚੱਕਣ ਗਿਆ, ਚੱਕੀ ਦਾ ਆਟਾ ਰੱਖਿਆ ਹੋਇਆ ਸੀਗਾ ਪੀਹਣ ਤੇ ਉਹ ਲੈਣ ਗਿਆ, ਜਸਕਰਨ ਗਿਆ ਖੇਲਣ। ਚਲੋ ਇੰਨਾ ਹੀ ਬਹੁਤ ਆ ਹਨਾ, ਮੈਂ ਅੰਦਰ ਸਟਾ ਇੱਥੇ ਤਾਂ ਮੈਂ ਬੈਠੀ ਲਾਈ ਦੇਣਾ। ਕਈ ਦਿਨ ਦੀ ਦੇਖਦੀ ਸੀਗੀ ਵੀ ਕਦੋਂ ਛੁੱਟੀ ਆਵੇ ਇਹਨਾਂ ਦੀ। ਐਤਵਾਰ ਨੂੰ ਐਵੇਂ ਨਹੀਂ ਮੀਂਹ ਪੈਂਦਾ ਸੀਗਾ, ਤਾਂ ਭਿੱਜ ਗਈਆਂ ਸਗੋਂ ਮੀਂਹ 'ਚ। ਵੈਸੇ ਪਾਥੀਆਂ ਆਪਣੀਆਂ ਸਾਰੀਆਂ ਸੁੱਕੀਆਂ ਪਈਆਂ, ਖੜਕਦੀਆਂ ਨੇ ਬਿਲਕੁਲ ਐਨ ਸੁੱਕੀਆਂ। ਬਸ ਜੀ ਇਸੇ ਤਰ੍ਹਾਂ ਆਪਾਂ ਹੁਣ ਸਾਰੀਆਂ ਆਹ ਜੇਟਾਂ 'ਚ ਲਾ ਦਾਂਗੇ ਤੇ ਆਪਾਂ ਵੀਡੀਓ ਇੱਥੇ ਹੀ ਰੋਕਦੇ ਹਾਂ, ਫਿਰ ਦਿਖਾਉਂਗੀ ਤੁਹਾਨੂੰ, ਕਿਉਂਕਿ ਜੇ ਵੀਡੀਓ ਮੈਂ ਇੱਦਾਂ ਹੀ ਲਾਈ ਗਈ ਬਹੁਤ ਲੰਬੀ ਹੋ ਜਾਣੀ। ਸਾਰੇ ਲਾਏ ਤੋਂ ਬਾਅਦ ਫਿਰ ਤੁਹਾਨੂੰ ਦਿਖਾ ਦੂੰਗੀ। ਸਾਡੇ ਪਿੰਡਾਂ ਵਾਲਿਆਂ ਦਾ ਕਿੱਥੇ ਸਰਦਾ ਪਾਥੀਆਂ ਬਿਨਾਂ, ਜਿੰਨਾ ਮਰਜ਼ੀ ਗੈਸ ਹੋਵੇ। ਹੁਣ ਦੇਖੋ ਆਪਣੀ ਗੋਬਰ ਗੈਸ ਵੀ ਆ, ਗੈਸ ਸਿਲੰਡਰ ਵੀ ਲੈ ਲਿਆ ਆਪਾਂ ਨੇ, ਫਿਰ ਵੀ ਪਾਥੀਆਂ ਬਿਨਾਂ ਕਿੱਥੇ ਜ਼ਰੂਰੀ ਨੇ। ਸਾਰੀ ਇਹ ਐਡੀ ਵੱਡੀ ਲੱਗ ਚੁੱਕੀ ਤੇ ਹਾਲੇ ਪਾਥੀਆਂ ਪਈਆਂ ਰਹਿੰਦੀਆਂ ਨੇ ਲਾਉਣ ਤੋਂ ਕਾਫੀ, ਇੰਨੀਆਂ ਕੁ ਲਾ ਲਈਆਂ ਨੇ, ਹਨੇਰਾ ਵੀ ਹੋਈ ਜਾ ਰਿਹਾ। ਬਾਕੀ ਜਿਹੜੀਆਂ ਰਹਿ ਗਈਆਂ ਉਹ ਸਵੇਰੇ ਚੱਕ ਲਾਂਗੇ ਬਾਹਰ।
ਹਾਂਜੀ, ਵੀਡੀਓ ਆਪਣੀ ਬਹੁਤ ਲੰਬੀ ਹੋ ਜਾਣੀ ਹੈ। ਤੇ ਬੈਕ ਕੈਮਰੇ ਨਾਲ। ਲਓ ਜੀ, ਆਪਣੀ ਗਹਾਰੀ ਅੱਡੀ ਕੁ ਲੱਗ ਚੁੱਕੀ ਹਲੇ ਹਲੇ ਤਾਂ ਕਾਫੀ ਰਹਿੰਦੀ ਹੈ। ਇੱਧਰ ਵੀ ਪਾਥੀਆਂ ਪਈਆਂ ਨੇ, ਕੁਛ ਆਪਣੀਆਂ ਬਾਹਰ ਪਈਆਂ ਨੇ ਹਲੇ। ਤੇ ਵਿੱਚ ਟੁੱਟ ਭੱਜ ਜਿਹੀ ਨਿਕਲਦੀ ਆ, ਉਹ ਕੱਢੀ ਜਾਂਦੇ ਆ। ਕਾਫੀ ਟੁੱਟੀਆਂ ਹੋਈਆਂ ਨਿਕਲਦੀਆਂ ਨੇ। ਬਾਹਰਲੀਆਂ ਲੱਗ ਕੇ ਐਨ ਕੰਪਲੀਟ ਹੋ ਜੂਗੀ ਫਿਰ ਇਹ। ਐਨੀ ਕੁ ਲਾਤੀ। ਤੇ ਵੀਡੀਓ ਆਪਣੀ ਬਹੁਤ ਲੰਬੀ ਹੋ ਜਾਣੀ ਹੈ ਜੇ ਸਾਰੀ ਲਾਉਂਦੀ ਦਿਖਾਉਣ ਲੱਗ ਗਏ। ਤੁਹਾਨੂੰ ਅਗਲੀ ਵੀਡੀਓ 'ਚ ਦਿਖਾ ਦੂੰਗੀ ਲਾਈ ਹੋਈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹੇ ਲੱਗਦੇ ਸਾਡੇ ਪਿੰਡਾਂ ਵਾਲਿਆਂ ਦੇ ਕੰਮ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਕੰਮ ਕਰਨੇ। ਦੇਖੋ, ਬਸ ਹੁਣ ਤਾਂ ਥੋੜ੍ਹੀਆਂ ਜਿਹੀਆਂ ਪਾਥੀਆਂ ਹੋਰ ਲੱਗਣੀਆਂ ਇੱਥੇ, ਆਪਣੀ ਕੰਪਲੀਟ ਹੋ ਜੂਗੀ ਫਿਰ ਇਹ ਗਹਾਰੀ। ਫਿਰ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਚਲੋ ਜੀ, ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।